ਇਸ ਵੇਲੇ ਆਪਾਂ ਪਠਾਨਕੋਟ ਦੀ ਵਾਰਡ ਨੰਬਰ 1 ਦੇ ਨੇੜੇ ਉੱਤਮ ਗਾਰਡਨ ਕਲੋਨੀ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਮਹੀਨਾ ਪਹਿਲਾਂ ਇੱਕ ਹੜ੍ਹ ਆਇਆ ਸੀਗਾ। ਹੜ੍ਹ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੋਇਆ ਸੀਗਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਇਹ ਖੱਡ ਸੀਗੀ ਜਿਹਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ ਗਿਆ ਸੀਗਾ, ਤਾਂ ਪਾਣੀ ਦੇ ਕਰਕੇ ਕਾਫੀ ਲੋਕਾਂ ਦੇ ਘਰਾਂ ਦਾ ਨੁਕਸਾਨ ਵੀ ਹੋਇਆ ਸੀਗਾ। ਨਾਲ ਦੀ ਨਾਲ ਰੋਡ ਤੁਸੀਂ ਦੇਖ ਸਕਦੇ ਹੋ ਕਿ ਟੁੱਟਿਆ ਪਿਆ ਹੈ ਔਰ ਕਾਫੀ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਆ ਇਹ ਰੋਡ ਉੱਦਾਂ ਦਾ ਉੱਦਾਂ ਹੀ ਪਿਆ, ਕੂੜੇ ਦੇ ਢੇਰ ਲੱਗੇ ਹੋਏ ਨੇ, ਬੇਸਹਾਰਾ ਪਸ਼ੂ ਇੱਥੇ ਹੈਗੇ ਨੇ, ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਥਾਨਕ ਲੋਕਾਂ ਦੀ ਮੰਨੀਏ ਤੇ ਕਈ ਵਾਰੀ ਹਾਦਸੇ ਹੁੰਦੇ ਹੁੰਦੇ ਇੱਥੇ ਲੋਕ ਬਚੇ ਨੇ, ਪਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਹੱਲ ਨਹੀਂ ਕੀਤਾ ਗਿਆ। ਸਥਾਨਕ ਲੋਕਾਂ ਦਾ ਕਹਿਣਾ ਕਿ ਧੁੰਦਾਂ ਦੇ ਦਿਨ ਚੱਲ ਰਹੇ ਨੇ ਕਿ ਰਾਤ ਵੇਲੇ ਕੋਈ ਅਣਜਾਣ ਵਿਅਕਤੀ ਇੱਧਰ ਆਏ ਤੇ ਵੱਡਾ ਹਾਦਸਾ ਇਸ ਇਲਾਕੇ ਵਿੱਚ ਹੋ ਸਕਦਾ ਹੈ। ਤਾਂ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਇਸ ਇਲਾਕੇ ਦੇ ਵਿੱਚ ਜੋ ਸਮੱਸਿਆਵਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋ ਸਕਣ। ਤੁਹਾਨੂੰ ਦੱਸ ਦਈਏ ਕਿ ਬੇਸਹਾਰਾ ਪਸ਼ੂਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਕਾਫੀ ਬੇਸਹਾਰਾ ਪਸ਼ੂ ਹੈਗੇ ਨੇ ਜੋ ਕਿ ਇੱਥੇ ਕੂੜਾ ਖਾਂਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਸ਼ਰਮ ਵਾਲੀ ਗੱਲ ਹੈ ਸਾਡੇ ਸਮਾਜ ਵਾਸਤੇ ਵੀ ਕਿ ਸਾਡੇ ਜਿਹੜੇ, ਜਿਹਨੂੰ ਆਪਾਂ ਦੇਵੀ ਦੇਵਤੇ ਮੰਨਦੇ ਹਾਂ, ਔਰ ਗਊਆਂ ਦੇ ਵਿੱਚ ਜਿਹੜੇ ਆ ਉਹ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਦੱਸਿਆ ਜਾਂਦਾ, ਪਰ ਕੂੜਾ ਖਾਂਦੇ ਨਜ਼ਰ ਇੱਥੇ ਆ ਰਹੇ ਨੇ ਔਰ ਬੈਲ ਵੀ ਨੇ, ਗਊਆਂ ਵੀ ਨੇ। ਪ੍ਰਸ਼ਾਸਨ ਅੱਗੇ ਸਥਾਨਕ ਲੋਕਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਔਰ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ। ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਮ ਮੋਨੂ ਸ਼ਰਮਾ ਹੈਗਾ ਜੀ, ਵਾਰਡ ਨੰਬਰ 1 ਤੋਂ। ਜੀ। ਇਹ ਕਾਫੀ ਦੇਰ ਦਾ ਰੋਡ ਟੁੱਟਿਆ ਕਈ ਜਦ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈਗੀ ਹੈ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਰੋਡ ਦੀ ਮੁਰੰਮਤ ਕੀਤੀ ਜਾਏ, ਪ੍ਰੋਪਰ ਰੋਡ ਤਿਆਰ ਕੀਤਾ ਜਾਏ। ਲਾਗੇ ਕਾਲਜ ਪੈਂਦਾ ਹੈਗਾ ਤੇ ਕਾਫੀ ਜਦੋਂ ਬਾਰਿਸ਼ ਆਉਂਦੀ ਹੈ, ਇਹ ਰੋਡ ਵੀ ਬੰਦ ਹੋ ਜਾਂਦਾ ਹੈ, ਇਹ ਵਾਲਾ ਰੋਡ ਵੀ ਬੰਦ ਹੋ ਜਾਂਦਾ ਹੈਗਾ। ਤੇ ਲੋਕੀ ਦੇਖੋ ਤੁਸੀਂ ਰਾਹ ਜਿਹੜੇ ਲੋਕੀ ਕਿੰਨੇ ਜਾਂਦੇ ਹੈਗੇ ਆ। ਇਸ ਕਰਕੇ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਮੰਗ ਕੀਤੀ, ਭਗਵੰਤ ਮਾਨ ਸਰਕਾਰ ਨੂੰ ਮੰਗ ਕੀਤੀ ਜਾਂਦੀ ਹੈ ਕਿ ਰੋਡ ਦੀ ਪ੍ਰੋਪਰ ਤਿਆਰ ਕੀਤਾ ਜਾਏ।
ਜਿਵੇਂ ਧੁੰਦਾਂ ਦੇ ਦਿਨ ਹੈਗੇ ਆ ਤੇ ਰਾਤ ਵੇਲੇ ਕੋਈ ਹਾਦਸਾ ਵੀ ਹੋ ਸਕਦਾ ਹੈ?
ਹਾਂਜੀ ਸਰ, ਇੱਥੇ ਪਹਿਲੇ ਵੀ ਹਾਦਸੇ ਹੋਏ ਸੀ। ਐਕਚੁਅਲੀ ਲਾਈਟਾਂ ਵੀ ਦੇਖੋ, ਲਾਈਟਾਂ ਕੋਈ ਹੈ ਨਹੀਂ ਇੱਥੇ ਲੱਗੀ ਦੀ। ਜਿਸੇ ਰੋਡ ਦੀ ਲਾਈਟ ਜ਼ਰੂਰੀ ਹੈਗੀ, ਲੋਕੀ ਇੱਥੇ ਜਦ ਨਿਕਲਦੇ ਹੈਗੇ ਆ, ਟ੍ਰੈਫਿਕ ਜਿੱਦਾਂ ਖਾਨਪੁਰ 'ਚ ਟ੍ਰੈਫਿਕ ਹੋ ਜਾਂਦੀ ਕਈ ਵਾਰੀ, ਪੁਲਿਸ ਤੋਂ ਟ੍ਰੈਫਿਕ ਰਿਕਵਰਡ ਹੋ ਜਾਂਦੀ ਇੱਥੋਂ ਲਾਗੇ ਮੋੜ ਤੋਂ। ਤੇ ਅਸੀਂ ਕਹਿੰਦੇ ਆ, ਸਰਕਾਰ ਨੂੰ ਕਹਿੰਦੇ ਆ ਕਿ ਇੱਥੇ ਪੂਰਾ ਪ੍ਰਬੰਧ ਕੀਤਾ ਜਾਵੇ। ਐਕਚੁਅਲੀ ਮੈਂ ਪਹਿਲੇ ਵੀ ਇੱਥੇ ਇੱਕ ਵਾਰੀ ਆਏ ਸੀ, ਪਹਿਲੇ ਵੀ ਵਾਰੀ ਦੋ ਤਿੰਨ ਵਾਈਟਾਂ ਦਿੱਤੀਆਂ ਗਈਆਂ। ਸਰਕਾਰ ਨੂੰ ਇਹੀ ਪਹਿਲੇ ਕਹਿੰਦੇ ਆ, ਪਹਿਲੇ ਆਧਾਰ ਤੇ ਕੰਮ ਹੋਣਾ ਚਾਹੀਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਪਣਾ ਵਿਸ਼ਾਲ ਠਾਕੁਰ ਹੈ ਜੀ।
ਕਹਿਣਾ ਚਾਹੁੰਦੇ ਹੋ, ਸਮੱਸਿਆ ਜਿਹੜੀ ਹੈ, ਹੜ੍ਹ ਆਏ ਸੀਗੇ ਤੇ ਰੋਡ ਟੁੱਟ ਗਿਆ ਸੀਗਾ?
ਦੇਖੋ ਜੀ, ਹੜ੍ਹ ਆਏ ਦੇ ਮੇਰੇ ਖਿਆਲ ਨਾਲ ਘੱਟੋ ਘੱਟ 3-4 ਮਹੀਨੇ ਹੋ ਗਏ ਆ। ਹਜੇ ਤੱਕ ਤਾਂ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਇਸ ਰੋਡ ਬਾਰੇ। ਤੇ ਅੱਗੇ ਆਉਣ ਵਾਲੇ ਫਿਰ ਹੜ੍ਹ ਹੈਗੇ ਆ, ਤੇ ਇਸ ਕਰਕੇ ਜੇ ਜਲਦ ਤੋਂ ਜਲਦ ਨਾ ਬਣਾਇਆ ਗਿਆ ਤੇ ਕੋਈ ਨਾ ਕੋਈ ਦੁਰਘਟਨਾ ਤੇ ਹੋ ਹੀ ਜਾਣਗੀ ਇੱਥੇ।
ਜਿਵੇਂ ਧੁੰਦਾਂ ਦੇ ਦਿਨ ਹੈਗੇ ਆ ਤੇ ਅਣਜਾਣ ਲੋਕ ਕਈ ਵਾਰੀ ਇੱਥੋਂ ਨਿਕਲਦੇ ਨੇ, ਹਾਦਸਾ ਹੋ ਸਕਦਾ ਜੀ?
ਬਿਲਕੁਲ ਬਿਲਕੁਲ ਹੋ ਸਕਦਾ ਜੀ। ਕਾਫੀ ਲੋਕ ਨਿਕਲਦੇ ਇੱਥੋਂ, ਥੋੜੇ ਨਹੀਂ, ਇੱਕ ਨਹੀਂ, ਰੋਜ਼ ਦੇ ਹਜ਼ਾਰਾਂ ਗੱਡੀਆਂ ਨਿਕਲਦੀਆਂ ਇੱਥੋਂ। ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਅੱਗੇ ਕਿ ਜਿਹੜਾ ਜਲਦ ਤੋਂ ਜਲਦ ਇਸ ਕੰਮ ਨੂੰ ਕਰਵਾਇਆ ਜਾਏ।
ਤੇ ਅਵਾਰਾ ਪਸ਼ੂ ਵੀ ਹੈਗੇ ਇੱਧਰ ਭਾਜੀ?
ਹਾਂ, ਅਵਾਰਾ ਪਸ਼ੂ ਤੇ ਆਣਾ ਹੀ ਆਣੇ ਆ। ਜੋ ਉੱਥੇ ਗੰਦ ਕੂੜਾ ਲੋਕੀ ਇੱਥੇ ਸੁੱਟਦੇ ਨੇ ਇੱਥੇ ਆ ਕੇ, ਤੇ ਇਸ ਕਰਕੇ ਤਾਂ ਅਵਾਰਾ ਪਸ਼ੂ ਆਉਂਦੇ ਨੇ। ਹਾਂ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਅੱਗੇ ਇਹੀ ਕਹਿਣਾ ਚਾਹੁੰਦੇ ਕਿ ਜਲਦ ਤੋਂ ਜਲਦ ਇਸ ਰੋਡ ਨੂੰ ਠੀਕ ਕੀਤਾ ਜਾਏ।
ਕੀ ਨਾਮ ਆਪਣਾ ਤੇ ਕੀ ਸਮੱਸਿਆ ਹੈਗੀ ਹੈ ਤੇ ਕੀ ਕੁਛ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ?
ਸਰ, ਰਾਮ ਰਾਮ ਜੀ ਸਾਰਿਆਂ ਨੂੰ। ਸਰ, ਮੈਂ ਸੁਨੀਲ ਕੁਮਾਰ, ਵਾਸੀ ਖਾਨਪੁਰ ਹੈ, ਤੇ ਜੋ ਇੱਥੇ ਸਮੱਸਿਆ ਇਹ ਆ ਰਹੀ ਹੈ ਕਿ ਤਕਰੀਬਨ ਇੱਥੇ ਹੜ੍ਹਾਂ ਦਾ ਟਾਈਮ ਸੀਗਾ, ਜਦੋਂ ਪਿਛਲੀ ਵਾਰ ਬਰਸਾਤ ਕਾਫੀ ਹੋਈ ਹੈ, ਉਦੋਂ ਦੀ ਸੜਕ ਟੁੱਟੀ ਦੀ ਹੈ। ਲੇਕਿਨ ਪ੍ਰਸ਼ਾਸਨ ਦੇ ਜੂੰ ਨਹੀਂ ਫਿਰਕੀ। ਇੱਥੋਂ ਪ੍ਰਸ਼ਾਸਨ ਦੀ ਗੱਡੀਆਂ ਵੀ ਨਿਕਲਦੀਆਂ, ਸਾਰਿਆਂ ਦੀ ਗੱਡੀਆਂ ਨਿਕਲਦੀਆਂ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਇਹ ਨਾ ਤੇ ਸੜਕ ਵੱਲ ਕਿਸੇ ਨੇ ਧਿਆਨ ਦਿੱਤਾ ਤੇ ਨਾ ਹੀ ਕੰਮ ਦੀ ਲਗਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ। ਫਿਰ ਤੁਸੀਂ ਦੇਖ ਸਕਦੇ ਹੋ ਇੱਥੇ ਅਵਾਰਾ ਪਸ਼ੂ ਹੈ, ਇੱਕ ਤੇ ਇਹਨਾਂ ਦੀ ਬੜੀ ਸਮੱਸਿਆ, ਉੱਤੋਂ ਸੜਕ ਟੁੱਟੀ ਹੋਈ ਹੈ। ਸੜਕ ਵੀ 22 ਫੁੱਟ ਕਰਮਾ ਹੈ, 22 ਕਰੋ ਆਪਣਾ 4 ਕਰਮਾ ਜਿਹੜੀ 22 ਫੁੱਟ ਦੀ ਸੜਕ ਹੈ, 22 ਫੁੱਟ ਦੀ ਤੁਸੀਂ ਦੇਖ ਸਕਦੇ ਹੋ 7-8 ਫੁੱਟ ਦੀ ਰਹਿ ਗਈ ਦੀ ਹੈ। It means ਇੱਕ ਗੱਡੀ ਆਈ ਤੇ ਦੂਸਰੀ ਗੱਡੀ ਦਾ ਜਾਣਾ ਇੰਪੋਸੀਬਲ ਹੈ। ਧੁੰਦਾਂ ਦੇ ਦਿਨ ਹੈ। ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਥੋੜਾ ਬਹੁਤਾ ਧਿਆਨ ਦੇਵੋ। ਪਠਾਨਕੋਟ ਦੀ ਜਿਹੜੀ ਖੂਬਸੂਰਤੀ ਆ, ਸੜਕਾਂ ਸਾਫ਼ ਸੜਕਾਂ ਹੈਗੀਆਂ, ਲਾਗੇ ਛਾਗੇ ਪਾਰਕ ਹੋਣ, ਲਾਗੇ ਛਾਗੇ ਸਾਰੀ ਸਰਕਾਰੀ ਜ਼ਮੀਨ ਹੈ, ਨਾ ਤੇ ਇਹਨਾਂ ਵੱਲ ਕੋਈ ਧਿਆਨ ਕਰਦਾ, ਨਾ ਹੀ ਕੋਈ ਸੜਕਾਂ ਵੱਲ ਕਰਦਾ। ਪਰ ਮੇਨ ਜਿਹੜੀ ਸਮੱਸਿਆ ਹੈਗੀ ਹੈ, ਸੜਕ ਦੀ ਹੈਗੀ ਹੈ। ਸੜਕ ਦਾ ਮੇਨ ਸਮੱਸਿਆ ਧੁੰਦਾਂ ਪੈਂਦੀ ਪਈ ਹੈ, ਗੱਡੀਆਂ ਦੀ ਟਕਰਾਵ ਹੋ ਸਕਦੀ ਹੈ, ਅਵਾਰਾ ਪਸ਼ੂ ਘੁੰਮਦੇ ਪਏ ਆ, ਇਸ ਤੇ ਨਕੇਲ ਕੱਸੀ ਜਾਏ। ਕਾਰਪੋਰੇਸ਼ਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।